ਜੀ ਸਭ ਜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹਦੇ ਬਾਰੇ ਸਭ ਜਾਣ ਲੈਣ। ਅ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ ਮੁਕਸਰ ਸਾਹਿਬ ਸ਼੍ਰੀ ਤੁਸ਼ਾਰ ਗੁਪਤਾ ਜੀ ਵੀ ਨਿਸ਼ਾ ਨਿਰਦੇਸ਼ ੇਟ ਸਾਡੀ ਮੁਕਸਰ ਪੁਲਿਸ ਨੇ ਕਾਉਂਟਰ ਇੰਟੈਲੀਜੈਂਸ ਬਠਿੰਡਾ ਜ਼ੋਨ ਦੇ ਜੁਆਇੰਟ ਆਪਰੇਸ਼ਨ ਚ ਅਸੀਂ ਤਿੰਨ ਮੁਜਰਮਾਂ ਨੂੰ ਦੌਰਾਨੇ ਨਾਕਾਬੰਦੀ ਗ੍ਰਿਫਤਾਰ ਕਰਨ ਚ ਕਾਮਯਾਬ ਹੋਏ। ਜਿੰਨਾਂ ਪਾਸੋਂ ਇੱਕ 30 ਬੋਰ ਪਿਸਟਨ ਤੇ ਚਾਰ ਜਿੰਦਾ ਰੌਂਗ ਬਰਾਮਦ ਹੋਏ ਨੇ ਇਹ ਸਾਰੇ ਤਿੰਨੇ ਦੋਸ਼ੀ ਜਿਹੜੇ ਹੈਗੇ ਨੇ ਇਹ ਬੰਬੀਹਾ ਗੈਂਗ ਤੋਂ ਸੰਬੰਧ ਰੱਖਦੇ ਨੇ ਇਹਨਾਂ ਦੀ ਪੁੱਛਗਿੱਛ ਦੌਰਾਨ ਸਾਨੂੰ ਇਹਨਾਂ ਦਾ ਮੇਨ ਕਿੰਗ ਜਿਹੜਾ ਇਹਨਾਂ ਨੂੰ ਆਪਰੇਟ ਕਰਦਾ ਸੀ ਸੁਖਪ੍ਰੀਤ ਸਿੰਘ ਸ਼ੈਂਪੀ ਵਾਸੀ ਡੱਬ ਵਾਲੀ ਜ਼ਿਲ੍ਹਾ सिरसा ਹਰਿਆਣਾ ਦਾ ਰਹਿਣ ਵਾਲਾ ਇਹ ਇਹ ਨੂੰ ਰੈਸਟ ਕੀਤਾ ਤੇ ਇਹਦੇ ਕੋਲੋਂ ਇੱਕ ਦੇਸੀ ਕੱਟਾ ਬਰਾਮਦ ਹੋਇਆ ਇਹ ਜਿਹੜਾ ਸ਼ੈਂਪੀ ਹੈ ਇਹ ਜਸ ਬੈਬਲ ਜਿਹੜਾ ਇੱਕ ਗੈਂਗਸਟਰ ਹੈ ਜਿਹੜਾ ਕਿ ਵਿਦੇਸ਼ 'ਚ ਬੈਠਾ ਹੈ ਉਹਦੇ ਕੈਮ ਤੇ ਅਗੇ ઓਪਰੇਟ ਕਰਦਾ ਸੀ ਇਹਨਾਂ ਕੋਲੋਂ ਜਸ ਬੈਬਲ ਨਾਲ ਜਿਹੜੇ ਮੋਬਾਈਲ ਫੋਨ ਨਾਲੇ ਕੰਟੈਕਟ ਕਰਦਾ ਸੀ ਉਹ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ ਤੇ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਪੁੱਛਗਿਛ ਜਾਰੀ ਕੀਤੀ ਜਾਈ ਇਹਨਾਂ ਨੇ ਪਟਿਆਲਾ ਇੱਕ ਕਰਦੇ ਬਾਅਦ ਫਾਇਰਿੰਗ ਜ਼ਰੂਰ ਕੀਤੀ ਹੈ ਜਿਹੜੀ ਇਹਨਾਂ ਨੇ ਹੁਣ ਤੱਕ ਦੀ ਪੁਛਗਿਸਚ ਮੰਨੀ ਹੈ ਜੋ ਕਿ ਜਸ ਬਾਈਬਲ ਦੇ ਕਹਿਣ ਤੇ ਤੇ ਸ਼ੈਂਪੀ ਦੇ ਕਹਿਣ ਤੇ ਇਹਨਾਂ ਤਿੰਨਾਂ ਦੋਸ਼ੀਆਂ ਗੁਰਜੀਵਨ ਸਿੰਘ ਏਲੀਅਸ ਜੀਵਨ ਮਨਜਿੰਦਰ ਸਿੰਘ ਮਨੀ ਅਤੇ ਸੁਰਿੰਦਰ ਸਿੰਘ ਇਹਨਾਂ ਨੇ ਪਟਿਆਲੇ ਵਿਖੇ ਸਵਾਰਦਾਤ ਨੂੰ ਜਾਨ ਦਿੱਤਾ ਹਾਂਜੀ ਜਿਹੜਾ ਗੁਰਜੀਵਨ ਸਿੰਘ ਉਰਫ ਜੀਵਨ ਹੈ ਇਹਦੇ ਤੇ 10 ਕ੍ਰਿਮੀਨਲ ਕੇਸ ਆਲਰੇਡੀ ਹੈਗੇ ਨੇ ਤੇ ਮਨਿੰਦਰ ਸਿੰਘ ਮਨੀ ਇਹ ਅਬুল ਖਰਾਨੇਦਾਰ ਰਹਿਣ ਵਾਲੇ ਦੇ ਤੇ ਤਿੰਨ ਕੇਸ ਰਜਿਸਟਰਡ ਨੇ ਤੇ ਇੱਕ ਜਿਹੜਾ ਸੁਖਪ੍ਰੀਤ ਸ਼ੈਂਪੀ ਐ ਇਹਦੇ ਤੇ ਦੋ ਕੇਸੇ ਰਜਿਸਟਰਡ ਨੇ ਇਸਤੇ ਇੱਕ 302 ਦਾ ਵੀ ਕੇਸ ਰਜਿਸਟਰਡ ਹੈ ਜਿਸ ਤੇ ਭਗਵਾੜਾ ਤੇ ਵਾਂਟਡ ਜੀ ਸਰ ਜੀ ਪ੍ਰੈਸ ਕਾਨਫਰੰਸ ਕਰ ਰਹੇ ਹੋ ਇਹਦੇ ਬਾਰੇ ਸਾਰੀ ਜਾਣਕਾਰੀ ਆ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ ਮੁਕਸਰ ਸਾਹਿਬ ਸ਼੍ਰੀ ਤੁਸ਼ਾਰ ਗੁਪਤਾ ਜੀ ਦੀ ਦਿਸ਼ਾ ਨਿਰਦੇਸ਼ ਹੇਟ ਸਾਡੀ ਮੁਕਸਰ ਪੁਲਿਸ ਨੇ ਤੇ ਕਾਉਂਟਰ ਇੰਟੈਲੀਜੈਂਸ ਬਠਿੰਡਾ ਜ਼ੋਨ ਦੇ ਜੁਆਇੰਟ ਆਪਰੇਸ਼ਨ ਚ ਅਸੀਂ ਤਿੰਨ ਮੁਜਰਮਾਂ ਨੂੰ ਦੁਰਾਨੇ ਨਾਕਾਬੰਦੀ ਗ੍ਰਿਫਤਾਰ ਕਰਨ ਚ ਕਾਮਯਾਬ ਹੋਏ ਹਨ ਜਿਨ੍ਹਾਂ ਪਾਸੋਂ ਇੱਕ 30 ਬੋਰ ਪਿਸਟਲ ਤੇ ਚਾਰ ਜਿੰਦਾ ਰੌਂਦ ਬਰਾਮਦ ਹੋਏ ਨੇ ਸਾਰੇ ਤਿੰਨੇ ਦੋਸ਼ੀ ਜਿਹੜੇ ਹੈਗੇ ਨੇ ਇਹ ਬੰਬੀਹਾ ਗੈਂਗ ਤੋਂ ਸੰਬੰਧ ਰੱਖਦੇ ਨੇ ਇਹਨਾਂ ਦੀ ਪੁੱਛਗਿੱਛ ਦੌਰਾਨ ਸਾਨੂੰ ਇਹਨਾਂ ਦਾ ਮੇਨ ਕਿੰਗ ਜਿਹੜਾ ਇਹਨਾਂ ਨੂੰ ਆਪਰੇਟ ਕਰਦਾ ਸੀ ਸੁਖਪ੍ਰੀਤ ਸਿੰਘ ਸ਼ੈਂਪੀ ਵਾਸੀ ਡੱਬ ਵਾਲੀ ਜ਼ਿਲ੍ਹਾ सिरसा ਹਰਿਆਣਾ ਦਾ ਰਹਿਣ ਵਾਲਾ ਇਹ ਇਹਨੂੰ ਅਰੈਸਟ ਕੀਤਾ ਤੇ ਇਹਦੇ ਕੋਲੋਂ ਇੱਕ ਦੇਸੀ ਕੱਟਾ ਬਰਾਮਦ ਹੋਇਆ ਇਹ ਜਿਹੜਾ ਸ਼ੈਂਪੀ ਹੈ ਇਹ ਜਸ ਬੈਬਲ ਜਿਹੜਾ ਇੱਕ ਗੈਂਗਸਟਰ ਹੈ ਜਿਹੜਾ ਕਿ ਵਿਦੇਸ਼ 'ਚ ਬੈਠਾ ਹੈ ਉਹਦੇ ਕੈਨ ਤੇ ਉਹ ኦਪਰੇਟ ਕਰਦਾ ਸੀ ਇਹਨਾਂ ਕੋਲੋਂ ਜਸ ਬੈਬਲ ਨਾਲ ਜਿਹੜੇ ਮੋਬਾਈਲ ਫੋਨ ਨਾਲੇ ਕੰਟੈਕਟ ਕਰਦਾ ਸੀ ਉਹ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ ਤੇ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਜਾਰੀ ਕੀਤੀ ਜਾਏਗੀ ਇਹਨਾਂ ਨੇ ਪਟਿਆਲਾ ਇੱਕ ਕਰਦੇ ਬਾਅਦ ਫਾਇਰਿੰਗ ਜ਼ਰੂਰ ਕੀਤੀ ਹੈ ਜਿਹੜੀ ਇਹਨਾਂ ਨੇ ਹੁਣ ਤੱਕ ਦੀ ਪੁੱਛਗਿੱਛ ਚ ਮੰਨੀ ਹੈ ਜੋ ਕਿ ਜਸ ਬਾਈਬਲ ਦੇ ਕਹਿਣ ਤੇ ਤੇ ਸ਼ੈਂਪੀ ਦੇ ਕਹਿਣ ਤੇ ਇਹਨਾਂ ਤਿੰਨਾਂ ਦੋਸ਼ੀਆਂ ਗੁਰਜੀਵਨ ਸਿੰਘ ਏਲੀਅਸ ਜੀਵਨ ਮਨਜਿੰਦਰ ਸਿੰਘ ਮਨੀ ਅਤੇ ਸੁਰਿੰਦਰ ਸਿੰਘ ਇਹਨਾਂ ਨੇ ਪਟਿਆਲੇ ਵਿਖੇ ਸਵਾਰਦਾਤ ਨੂੰ ਜ਼ਾਨ ਦਿੱਤਾ ਹਾਂਜੀ ਜਿਹੜਾ ਗੁਰਜੀਵਨ ਸਿੰਘ ਉਰਫ ਜੀਵਨ ਹੈ ਇਹਦੇ ਤੇ ਤਿੰਨ ਕ੍ਰਿਮੀਨਲ ਕੇਸ ਆਲਰੇਡੀ ਹੈਗੇ ਨੇ ਤੇ ਮਨ ਮਨਿੰਦਰ ਸਿੰਘ ਮਨੀ ਇਹ ਅਬੂਲ ਖਰਾਨੇ ਦਾ ਰਹਿਣ ਵਾਲਾ ਇਹਦੇ ਤੇ ਤਿੰਨ ਕੇਸ ਰਜਿਸਟਰਡ ਨੇ ਤੇ ਇੱਕ ਜਿਹੜਾ ਸੁਖਪ੍ਰੀਤ ਸ਼ੈਂਪੀ ਐ ਇਹਦੇ ਤੇ ਦੋ ਕੇਸੇ ਰਜਿਸਟਰਡ ਨੇ ਇਸਤੇ 1302 ਦਾ ਵੀ ਕੇਸ ਰਜਿਸਟਰਡ ਹੈ ਜਿਸ ਚੇ ਭਗੌੜਾ ਤੇ ਵਾਂਟਡ